ਹਾਂਜੀ ਦੋਸਤੋ, ਕਿੱਦਾਂ ਸਾਰੇ? ਮੈਂ ਤੁਹਾਡਾ ਨਵਦੀਪ ਦਬੜੀਖਾਨੇ ਵਾਲਾ ਤੇ ਆਓ ਤੁਹਾਨੂੰ ਇੱਕ ਹੋਰ ਦਿਖਾਉਣੇ ਆਪਾਂ। ਦਬੜੀਖਾਨੇ ਦੇ ਵਿੱਚ ਚੱਲ ਰਿਹਾ ਬਹੁਤ ਵਧੀਆ ਨਵਾਂ ਕੰਮ। ਇਹ ਨਵੇਂ ਕੰਮ ਦਾ ਨੀਂਹ ਪੱਥਰ ਰੱਖਿਆ ਸੀ ਸਾਡੇ ਮਾਨਯੋਗ ਐਮਐਲਏ ਸਾਹਿਬ ਸਾਡੇ ਅਮੋਲਕ ਸਿੰਘ ਜੀ, ਹਲਕਾ ਜੈਤੋ ਦੀ ਸ਼ਾਨ ਆ। ਬਹੁਤ ਵਧੀਆ ਹਲਕਾ ਜੈਤੋ ਦੇ ਵਿੱਚ ਜਿਹੜੇ ਕੰਮ ਕਰਵਾ ਰਹੇ ਨੇ ਪਿੰਡਾਂ ਦੇ ਵਿੱਚ, ਮੰਡੀ ਦੇ ਵਿੱਚ ਜੈਤੋ, ਤੇ ਬਹੁਤ ਵਧੀਆ ਜਿਹੜਾ ਕੰਮ ਦਬੜੀਖਾਨੇ ਦੇ ਵਿੱਚ। ਦੇਖੋ ਤੁਸੀਂ, ਹੈਲਥ ਐਂਡ ਵੈਲਨੈਸ ਸੈਂਟਰ ਜਿਹੜਾ ਬਣ ਰਿਹਾ ਪਿੰਡ ਗੋਬਿੰਦਗੜ੍ਹ ਦਬੜੀਖਾਨੇ ਦੇ ਵਿੱਚ। ਤੇ ਆਓ ਤੁਹਾਨੂੰ ਅੱਗੇ ਦਿਖਾਉਣੇ ਆਪਾਂ ਕੰਮ ਜਿਹੜਾ ਚੱਲ ਰਿਹਾ। ਲਓ ਜੀ, ਦੇਖੋ ਤੁਹਾਡੇ ਸਾਹਮਣੇ ਹੀ ਆ ਜੋ ਕੰਮ ਹੋ ਰਹੇ ਆ ਪਿੰਡ ਦੇ ਵਿੱਚ। ਆਪਾਂ ਤੁਹਾਨੂੰ ਇਕੱਲੇ ਇਕੱਲੇ ਕੰਮ ਦੀ ਜਾਣਕਾਰੀ ਦਿੰਨੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਪਿੰਡ ਵਾਲਿਆਂ ਨੂੰ ਬੇਨਤੀ ਹੈ ਖਾਸ ਕਰਕੇ, ਤੁਸੀਂ ਵੀ ਬਈ ਵੀਡੀਓ ਸ਼ੇਅਰ ਕਰਿਆ ਕਰੋ। ਸੋ ਦੇਖੋ ਜੀ, ਤਕਰੀਬਨ ਜਿਹੜਾ ਕੰਮ ਆਪਾਂ ਦੇਖ ਰਹੇ ਹਾਂ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈਗਾ। ਸੋ ਲੇਬਰ ਆਉਣ ਵਾਲੀ ਹੈਗੀ, ਸੁਬਾਹ ਦਾ ਟਾਈਮ ਆ, ਬੰਦੇ ਆਪਣੇ 9 ਵਜੇ ਤਕਰੀਬਨ ਆ ਜਾਂਦੇ ਹੁੰਦੇ ਆ। ਸੋ ਉਹ ਸਾਹਮਣੇ ਆਪਾਂ ਇੱਕ ਵਾਲੀਬਾਲ ਦਾ ਗਰਾਊਂਡ ਵੀ ਬਣਵਾ ਕੇ ਦਿੱਤਾ ਸੀ। ਸੋ ਇਹ ਵੀ ਸਾਡੇ ਐਮਐਲਏ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ, ਮਾਨਯੋਗ ਐਮਐਲਏ ਅਮੋਲਕ ਸਿੰਘ ਜੀ ਦਾ। ਤੇ ਦੋਸਤੋ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਂ ਤੁਹਾਡਾ ਨਵਦੀਪ ਦਬੜੀਖਾਨੇ ਵਾਲਾ। ਹੋਰ ਵੀਡੀਓ ਲਿਆਵਾਂਗੇ ਆਪਾਂ ਇਦਾਂ ਦੀਆਂ। ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵੀਡੀਓ ਕਰਿਓ ਵੱਧ ਤੋਂ ਵੱਧ ਸ਼ੇਅਰ।